ਕਾਗਜ਼ ਪੱਤਰ ਜੇ ਖਾਸੇ ਇਕੱਠੇ ਕਰੀ ਫਿਰਦਾ ਓਏ।
ਇਹ ਉਹ ਨੇ ਜੀ, ਕੱਚੇ ਘਰਾਂ ਵਾਲੀ ਨੇ।
ਉਹ ਤਾਂ ਹੈ ਠੀਕ ਹੈ, ਫਾਰਮ ਤਾਂ ਇੱਕ ਲੱਗਦਾ ਹੁੰਦਾ ਉਹਦਾ ਨਾਲ।
ਇਹ ਸਾਡੇ ਸਾਰੇ ਲਾਣੇ ਦੇ ਨੇ।
ਤੁਹਾਡੇ ਘਰ ਕੱਚੀ ਪਏ ਨੇ ਹਜੇ?
ਹੋਰ।
ਉਹ ਤੇ ਨਹੀਂ ਸਰਕਾਰ ਦੀ ਸਕੀਮ ਦੇ ਕੇ ਕਹਿੰਦੇ ਛੱਤਾਂ ਢਾਲੀਆਂ ਕਿਤੇ?
ਨਾ ਨਾ, ਤੇਰੇ ਪੇਕੇ
ਦੇਖੀ ਓਏ,
ਲੈ ਮੈਨੂੰ ਫੜਾ,
ਤਾਂ ਹੋਏ ਨੇ।
ਮੜੇ ਦੇਖਦੇ ਕਾਗਜ਼ ਪੱਤਰ ਪੂਰੇ ਨੇ।
ਮੈਨੂੰ ਦਿਖਾ।
ਉਧਰ ਮੱਖਣ ਕਿਨੂੰ ਲਾ ਦੀ ਸੁਨੇਹਾ, ਉਹਦਾ ਵਿਚਾਰੇ ਜਮਾ ਕੱਚਾ ਘਰ ਦਾ ਚੌਣ ਲੱਗ ਰਿਹਾ ਘਰ ਉਹਨਾਂ ਦਾ ਤਾਂ। ਮੀਂਹ ਕਣੀ ਜਾਂਦਾ ਬਹੁਤ ਔਖਾ ਹੁੰਦਾ ਉਹਨੂੰ।
ਕਿਹਾ ਉਹਨਾਂ ਨੂੰ ਜਾ ਆਊਂ।
ਕਾਗਜ਼ ਪੱਤਰ ਤਾਂ ਸਹੀ ਨੇ ਤਾਇਆ।
ਸਹੀ ਨੇ?
ਹਾਂ, ਕਾਗਜ਼ ਪੱਤਰ ਤਾਂ ਸਹੀ ਨੇ।
ਕੋਈ ਨਾ ਭੇਜ ਦਿੰਦਾ ਬਸ।
ਠੀਕ ਹੈ, ਭੇਜ ਦਿਓ।
ਹੈ ਭੇਜ ਦਿੰਦੇ ਜਾ।
ਸਤਿ ਸ਼੍ਰੀ ਅਕਾਲ ਤਾਇਆ।
ਠੀਕ ਆ ਭੈਣ ਦੀ ਕੁਲਚਾ ਮਰਾਵਿਆ।
ਕੀ
ਪਹਿਲਾਂ ਕਦੇ ਤਾਏ ਦੇ ਪੈਰੀਆਂ ਹੱਥ ਲਾਏ ਹੋਏ?
ਕੰਮ ਦੀਗਾ ਥੋੜਾ ਜਿਹਾ।
ਆਈਓ ਲਾਉਣਾ ਪੈਰੀਆਂ ਹੱਥ ਦਾ ਤੁਹਾਡਾ ਲਾਣਾ ਵੱਡੀ ਉਂਗਲ ਤੇ ਨਹੀਂ ਮੂਦਦਾ।
ਉਹ ਫਿਰ ਵੀ ਤਾਇਆ ਲੱਗਦਾ, ਪੈਰੀ ਹੱਥ ਤਾਂ ਲਾਉਣੇ ਨੇ ਹੁਣ ਵੱਡਾ।
ਆਹ ਲਾਵਾ ਲੱਗਦਾ
ਲੈ ਆ ਮਾਰੀ ਸਾਈਨ।
ਕੀ ਆ ਓਏ?
ਇਹ ਤਾਂ ਲਾਈਟਾਂ ਲਵਾਈਆਂ ਨੇ ਕਿ ਉਹਨਾਂ ਦਾ ਬਿੱਲ ਹੈਗਾ। ਸੈਕਟਰੀ ਕਹਿੰਦਾ ਮੈਂਬਰ ਦੀ ਮੋਹਰ ਲੱਗੂਗੀ ਤੇ।
ਦੇਖ ਓਏ, ਕਿਤੇ ਹੋਰ ਲਵਾ ਕੇ ਲੈ ਜੇ ਕਸ ਤੇ।
ਇਹਦਾ ਲਾਈਟਾਂ ਦਾ ਬਿੱਲ ਆਇਆ ਹੋਇਆ ਇਹਨੂੰ ਤਾਇਆ।
ਲੈ ਮੋਹਰ ਲਾ ਦੇ, ਮੇਰਾ ਗੂਠਾ ਲਵਾ ਲੈ ਕਿੱਥੇ ਲਾਉਣਾ।
ਮੋਹਰ ਲਾ ਦੋ ਇੱਥੇ, ਲਾ ਪਹਿਲਾਂ ਅੰਗੂਠਾ ਲਾ ਦੇ, ਇੱਥੇ ਲਾ ਦੇ।
ਦੇਖ ਲੈ ਤੇਰੇ ਤਾਇਆ ਹੀ ਕੰਮ ਆਇਆ ਫਿਰਦਾ ਸੀ ਉਧਰ ਵੋਟਾਂ ਵੇਲੇ ਝੰਡੀਆਂ ਚੱਕੀ ਉਹਨਾਂ ਦੀਆਂ।
ਫਿਰ ਕੀ ਹੋ ਗਿਆ ਤਾਏ?
ਮੇਰੇ ਗੇਟ ਤੇ ਤਾਂ ਦੋ ਝੰਡੀਆਂ ਲਾ ਰੱਖੇ ਉਹਨਾਂ ਦੀਆਂ ਤੈਨੇ।
ਉਹ ਕੁਛ ਨਹੀਂ ਹੁੰਦਾ ਤਾਂ ਹੋ ਜਾਂਦਾ ਹੈਗਾ, ਭੁੱਲ ਭੁੱਲ ਜਾ ਸਾਰੀਆਂ ਪੁਰਾਣੀਆਂ ਗੱਲਾਂ।
ਦੂਜੇ ਦੀ ਵੀ ਲਵਾ ਲੈ, ਮੋਹਰ ਲਾ ਦੇ ਤੇ ਲਾ ਕੇ ਫੜਾ ਇਹਨੂੰ ਪਰਾਂ, ਨਮੇੜਾ ਦਾ ਕੰਮ।
ਮੋਹਰ ਲਾਉਣਾ।
ਸਰਪੰਚ ਦੀ ਲਵਾ ਲਈ ਮੋਹਰ ਨਾਲ।
ਹਾਂ ਹਾਂ, ਸਰਪੰਚ ਦੇ ਵੀ ਜਾਊਂਗਾ, ਨੰਬਰਦਾਰ ਦੇ ਜਾਣਾ ਪਹਿਲਾਂ।
ਨੰਬਰਦਾਰ ਦਾ ਫੇਰ ਲੋੜ ਪੈਂਦੀ ਐ ਮਕਲਾਵਿਆ, ਜੇ ਕੋਈ ਮੈਂਬਰ ਨਾ ਮਿਲੇ।
ਚੱਲ ਕੋਈ ਨਾ, ਪਹਿਲਾਂ।
ਲੈ ਤਾਇਆ,
ਜਦੋਂ ਕਹਿੰਦੇ ਪੜ੍ਹੇ ਲਿਖੇ ਅਸੀਂ।
ਧੰਨਵਾਦ ਹੈ।
ਭਾਈ ਜਾ ਤੇਰੀ ਤਾਈ ਨੂੰ ਕਹਿ ਓਏ ਚਾਹ ਦੀ ਘੁੱਟ ਬਣਾ ਕੇ ਦੇਊਗੀ।
ਕਹਿ ਦਾਂ ਤਾਂ
ਇਹ ਕੰਜਰ ਦਾ ਕਿੱਧਰੋਂ ਆਉਂਦਾ ਤੁਰਿਆ? ਕਿਵੇਂ ਚੀਲੇ?
ਉਹ ਮੈਂਬਰਾ, ਉਹ ਕੀ ਝੀਲੇ ਯਾਰ, ਕੰਮ ਨਹੀਂ ਕਰਦਾ ਤੂੰ, ਧੰਦਾ ਨਹੀਂ ਕਰਦਾ ਹੈਗਾ, ਲਹੂ ਪੀ ਰੱਖਿਆ ਲੋਕਾਂ ਨੇ ਉੱਥੇ। ਉਹ ਦੋ ਪੁਲੀਆਂ ਨੇ, ਉਹ ਨਹੀਂ ਤੇਤੋਂ ਬਣੀਆਂ ਨਾ ਦੂਜੇ ਮੈਂਬਰ ਨੇ ਬਣਾਈਆਂ ਨੇ ਉਹਦੇ ਪਰਲੇ ਨੇ।
ਜਦੋਂ ਮੇਰੇ ਜਦੋਂ ਬਾੜ ਚ ਹੀ ਨਹੀਂ ਹੁੰਦੀਆਂ ਪੁਲੀਆਂ, ਭਲਾ ਮੇਰੇ ਦਾ ਪਾਵਰ ਚ ਹੀ ਬਾਹਰ ਨੇ ਉਹ।
ਉਹਦੇ ਤਾਂ ਤੂੰ ਸਾਰੇ ਪਿੰਡ ਦਾ ਮੈਂਬਰ ਬਣਿਆ ਫਿਰਦਾ ਸੀ, ਮੇਰੇ ਘਰੇ ਵੀਹ ਵਾਰ ਆ ਗਿਆ ਸੀਗਾ, ਮੈਂ ਮੈਂਬਰ ਆ ਸਾਰੇ ਦਾ, ਮੈਂ ਮੈਂਬਰ ਆ, ਫਿਰ ਉਹਦੇ ਨਹੀਂ ਦੇਖਣਾ ਸੀ ਤੇ ਆਹ ਫੜ ਹੁਣ ਸਿਆਪੇ ਨੂੰ ਇਹਨੂੰ। ਇੱਕ ਆ ਸਾਡੇ ਗੁਆਂਢੀਆਂ ਦਾ ਕੱਚੇ ਘਰਾਂ ਵਾਲਾ, ਉਹ ਛੱਤ ਉਹਦੀ ਬਾਲਿਆਂ ਦੀ ਛੱਤ ਆ ਉਹਨਾਂ ਦੀ,
ਭੈਣ ਦਾ ਖਸਮ ਗਾਏ ਪਰਿਆ ਪਿੰਡ 'ਚ ਜੱਜ ਵੇ, ਤੜਕੇ ਦੀ ਚਾਹ ਪੀਣ ਦਾ ਟਾਈਮ ਨਹੀਂ ਲੱਗਦਾ।
ਪੈਸੇ ਦਿੰਦੀ ਆ ਸਰਕਾਰ। ਆ ਇਹ ਪੁਲੀ ਵਾਲਾ ਬਿੱਲ ਹੈਗਾ, ਉਹ ਤੇ ਰੇਤਾ ਸੀਮਿੰਟ ਬਜਰੀ ਜਿੰਨਾ ਲੱਗਿਆ ਹੈਗਾ ਇਹ ਤੇ ਲਾ ਪੈਸੇ ਦੇਣੇ ਨੇ ਅਗਲੇ ਦੇ।
ਆ ਗਿਆ ਓਏ ਨਸਕਾ ਇਹ ਆ ਕਿਹੜੀ ਵੀ ਆ ਗਈ?
ਹਾਂ, ਆ ਤਾਂ ਸਾਡੇ ਵਾਲੀ ਆ ਗਈ, ਆ ਉਹ ਪਰਲੀ ਆ ਗਈ ਜਿਹੜੀ ਉਹ ਪਰਾਂ ਤੋਂ ਆਉਂਦੀ ਹੈ ਥਾਈ ਘਣੀ ਉਹ ਆ ਉਰਲੇ ਪਾਸੇ ਆ ਗਏ ਘਰ ਉਹਨਾਂ ਦੇ ਪੰਡਤਾਂ ਦੇ।
ਹਾਂ ਆਹਾ ਹਾਂ,
ਇਹ ਤਾਂ ਠੀਕ ਆ ਤਾਇਆ।
ਹੈ
ਇਹ ਤਾਂ ਠੀਕ ਆ ਕੱਚੇ ਘਰ ਵਾਲਾ।
ਠੀਕ ਹੈ,
ਹਾਂ ਹਾਂ।
ਆ ਵੀ ਠੀਕ ਹੈ, ਇਹਦਾ ਵੀ ਕਰਾ ਯਾਰ,
ਲੈ ਲਾ ਦੇ, ਸਿੱਧੀ ਕਰਕੇ ਲਾ। ਹੈ ਇਹ ਫੜਾ ਦੇ ਨਸਕਾ ਮੈਨੂੰ, ਮੈਨੂੰ ਸੈਕਟਰੀ ਨੂੰ ਭੇਜ ਦਿੰਦਾ।
ਇਹਦਾ ਵੀ ਕਰਾ ਦੇ ਹੁਣ। ਸੈਕਟਰੀ ਦਾ ਭੇਜਦੀ, ਪੈਸੇ ਤਾਂ ਕਰਾ ਦੇ ਉਹਦੇ ਹੁਣ। ਪੁਲੀ ਪਾਲੀ ਤਾਂ ਬਣਾ ਲਈ ਅਗਲੇ ਨੇ ਹੁਣ,
ਲੈ ਗੂਠਾ ਲਾ ਦੇ, ਗੂਠਾ ਲਾ ਦੇ।
ਬਸ ਚਾਰ ਕੁ ਦਿਨ ਖੜ ਜਾ, ਹੁਣ ਚਲਾ ਦੇਣਾ ਕੰਮ ਤੇਰਾ ਪੁਲੀ ਦਾ। ਮੈਂ ਦੂਜੇ ਮੈਂਬਰ ਨਾਲ ਗੱਲ ਕਰਦਾ। ਓਏ ਅਸਲ ਵਿੱਚ ਤੁਸੀਂ ਉਦੋਂ ਮਾਰ ਖਾ ਗਏ ਜੇ ਵੀਰੇ ਨੂੰ ਵੋਟ ਪਾਈ ਹੁੰਦੀ ਤੁਸੀਂ ਨੇ ਨਾਲ ਖੜੇ ਨੇ ਵੀਰੇ ਦਾ ਕੰਨ ਫੜ ਕੇ ਕੰਮ ਕਰਾ ਲੈਂਦੇ।
ਗਾਹਾਂ ਨੂੰ ਕਰਾਵਾਂਗੇ ਵੀਰੇ ਨੂੰ।
ਉਹ ਬੰਦਾ ਜਿਹੜਾ ਤੁਸੀਂ ਜਿੱਤਿਆ ਤਾਂ ਤੀਵੀਂ ਬਾਜ ਬੰਦਾ ਉਹ। ਹਾਂ, ਹੁਣ ਤਾਂ ਮੇਰੇ ਸਾਲ ਦੇ ਹੋਟਲਾਂ 'ਚ ਵੀ ਵੇਲ ਨਹੀਂ ਮਿਲਦੀ, ਸਮੋਸੀ ਖਾਂਦਾ ਫਿਰੀ ਜਾਂਦਾ।
ਪਤਾ ਨਹੀਂ ਦੀ ਪਹਿਲਾਂ। ਚੱਲ ਲੱਗ ਗਿਆ ਹੁਣ ਬਈ, ਠੀਕ ਹੈ ਇਹ।
ਹਾਂ ਠੀਕ ਹੈ ਤਾਂ ਕੰਮ।
ਚੱਲ ਮੈਂ ਚੱਲਦਾ ਫਿਰ, ਮਾੜਾ ਜਿਹਾ ਕਰਾ ਦੀ ਦੇਖ ਕੇ।
ਹਾਂ ਕਰਾ ਦੂੰ ਕੋਈ ਨਾ। ਆ ਕੱਚੇ ਘਰ ਇਹਨਾਂ ਨੇ ਮੇੜਦਾ ਬੱਲਾ, ਖਾਸਾ ਖਾਸਾ ਕੰਮ ਉਲਝਿਆ ਪਿਆ ਗਾ।
ਚੰਗਾ, ਕੱਚੇ ਵਾਲਾ ਨਿਮੇੜ ਦੇ, ਪੁਲੀ ਵਾਲਾ ਵੀ ਨਿਮੇੜ ਦੇ, ਲੋਕ ਬਹੁਤ ਤੰਗ ਹੋ ਰਹੇ ਨੇ ਉਹਦੇ ਤੋਂ।
ਪੁਲੀ ਵਾਲਾ ਭੇਜਦਾ ਮੈਂ ਇਹਦਾ। ਮੈਂ
ਚੱਲ ਚੰਗਾ ਫਿਰ,
ਸਵੇਰ ਦਾ ਬਾਹਰ ਬੈਠਾ ਰੋਟੀਆਂ ਖਾ ਕੇ, ਤੇ ਆ ਦਵਾਈ ਕਿੰਨੇ ਲੈਣੀ ਐ?
ਘੱਟ ਝੁਲਸ ਲਿਆ ਕਰ ਰਾਤ ਨੇ।
ਆ ਕੰਜ ਦਾ ਇੱਕ ਸ਼ੂਗਰ ਦੀ ਚੱਲਦੀ ਆ, ਇੱਕ ਬਲੱਡ ਦੀ ਚੱਲਦੀ ਆ ਨਾਲ।
ਆ ਤਾਂ ਵਿੱਕਾ ਸੁਲਦਾ ਪੰਜਾਬ ਵਾਲਾ
ਓਏ ਕਾਹਨੂੰ ਐ ਮਕਲਾਵਾ ਸਾਲਾ ਵੱਡਾ ਡਾਕਟਰ ਬਣਾ ਫਿਰਦਾ।
ਆ
ਬਹਿ ਜਾ,
ਕੋ ਆਉਣ ਵਾਲਾ ਹਲੇ ਤੇਰਾ ਯਾਰ ਲੰਗੜਾ ਜਾ, ਉਹ ਤਾਂ ਇਕੱਠੇ ਚੱਲਦੇ ਹੋ ਭਾਵੇਂ, ਦੇਖਦੇ ਵੀ ਨਹੀਂ ਹੈਗੇ ਵੀ ਕੀ ਖਾਣਾ ਕੀ ਪੀਣਾ।
ਚਾਹ ਬਣਾ ਦੇ। ਨੀ ਹੋਸਤੀਆ ਪਾ ਦੀ ਮੇਰਾ ਵਿੱਚ।
ਹੁਣ ਤਾਂ ਰੋਟੀ ਖਾਧੀ ਸੀ।
ਮੈਂ ਜਾਵਾਂ ਕਿਸ ਤਰ੍ਹਾਂ ਮੈਂ ਮੇਰੀ ਚਾਹ ਵਿੱਚੇ ਹੁਣ।
ਬਸ ਕੋਈ ਨਾ, ਮੈਂ ਕਰਾ ਦੂੰਗਾ ਮਾਪੀ।
ਚੱਲ ਚੰਗਾ ਫਿਰ, ਆ ਕਰਾ ਦੀ ਦੇਖ ਕੇ ਜੇ ਜਿਹੜੇ ਹੈਗੇ ਨੇ।
ਆਈ ਜਾ। ਐ ਦੇਖਾ ਮੈਂ ਕੀ ਆ ਗਈ ਗੱਡੀ ਜੀ। ਇਹ ਇਹ ਜੱਸਾ ਸਾਡੇ ਵਾਲਾ,
ਲੈ ਜੱਸਾ ਲਈ ਫਿਰਦਾ ਗੱਡੀ।
ਇਹ ਕੁੜੀ ਚੋਦਾ ਉਹੀ ਪਾਡੀਆਂ ਮਾਰਦਾ ਫਿਰੀ ਜਾਂਦਾ ਲੈ ਕੇ ਬਗਾਨੀ ਗੱਡੀ।
ਇਹ ਤਾਂ ਐਡੀ ਕਿਹਦੀ ਗੱਡੀ ਚੱਕੀ ਫਿਰਦਾ ਏ?
ਓਏ ਲਿਆ ਹੂੰ ਮੰਗ ਕੇ ਕਿਸੇ ਦੀ। ਆ ਕਿਹਦੀ ਚੱਕੀ ਫਿਰਦਾ ਓਏ?
ਪਤਾ ਮੇਰੇ ਦੋਸਤ ਦੀ ਹੈਗੀ।
ਕਿਉਂ ਕਾਰਾ ਬਿਨਾ ਮੇਰੇ ਸਾਹ ਜਾਇ ਨਹੀਂ ਹੁੰਦਾ ਤੂੰ।
ਉਹ ਫਿਰ ਕੀ ਹੁੰਦਾ, ਤੇ ਸਾਰੇ ਬਹਿ ਜਾਂਗੇ, ਹੁਣ ਮੋਟਰਸਾਈਕਲ ਤੇ ਜਾਵਾਂਗੇ।
ਸਾਈਕਲ ਤੇ ਜਾਵਾਂਗੇ ਨਾਲੇ ਹੋਰ।
ਕਿਤੇ ਇੱਕ ਸਾਧਨ ਨਾਲ ਸਰਜੂ, ਕਿਤੇ ਤਿੰਨ ਘੜੀਸਾਂਗੇ।
ਅਗਲ ਨੂੰ ਪਤਾ ਹੀ ਮੰਗ ਕੇ ਲੈ ਕੇ ਆਇਆ ਤੂੰ, ਕਹੇਗਾ ਫਿਰ ਗੁੱਸਾ ਕਰਦਾ।
ਟੌਰ ਤਾਂ ਬਣਦੀ ਐ, ਉਹੀ ਮਰਦਾ ਗੱਲਾਂ ਤੂੰ।
ਓਏ ਟੌਰ ਆਪਦੀ ਚੀਜ਼ ਦੀ ਹੁੰਦੀ ਆ, ਮੰਗ ਵੀ ਚੀਜ਼ ਕਾਹਦੀ ਟੌਰ ਓਏ।
ਉਹ ਚੱਲ ਚੰਗਾ ਯਾਰ, ਚੁੱਪ ਕਰ ਜਾ, ਤੜਕੀ ਲੱਗ ਜਾਣਾ ਬੋਲਣ ਤੂੰ।
ਛੱਡਿਆ ਇਹਨੂੰ।
ਆਹੋ ਛੱਡਿਆ ਆ।
ਕਿੰਨੇ ਕੁ ਵਜੇ ਜਾਣਾ ਜਵਾਕ ਜਨੇ?
ਰਾਤ ਨੂੰ ਬਾਰਾਂ ਇੱਕ ਵਜੇ ਕਹਿੰਦੇ ਨੇ, ਕਹਿੰਦੇ ਉਦੋਂ ਜਾਣਾਗਾ।
ਦੇਖ ਲੈ ਭਾਈ, ਐ ਪਰਦਾ ਰੱਖਦੇ ਨੇ ਲੋਕ, ਤੁਰ ਤੋਂ ਫੁਰਤੀ ਦੱਸਦੇ ਨੇ ਉਹਦੀ।
ਉਹ ਪਰਦਾ ਰੱਖਣ ਜੀ ਭਲਾਈ ਐ, ਹਲ ਨੂੰ ਆਇਆ ਵੀ ਨੰਨਾ ਵੱਜ ਜਾਂਦਾ ਭੈਣ ਦੀ, ਜਿਹੜਾ ਪਰਦੇ 'ਚ ਕੰਮ ਹੋ ਜੇ ਚੰਗਾ ਗਾ ਉਹ।
ਸਹੀ ਆ ਗੱਲ ਬਈ।
ਆਹੋ,
ਪਰਦੇ ਚੰਗਾ ਹੋ ਜੇ ਨਾ। ਮੇਰੀ ਗੱਲ ਸੁਣ, ਚੱਕ ਕੇ ਟੌਰਾ ਬਾਗੀ ਕੱਲੀ ਉਹ, ਉਹਨੂੰ ਸੰਗ ਸ਼ਰਮ ਨਹੀਂ ਹੈਗੀ ਹੈ। ਇਹਨੂੰ ਤਾਂ ਲੈ ਜਾਂਦੀ ਉਹਦੇ ਸੱਜਰੇ ਭਣੋਈਏ ਨੂੰ ਨਾਲ।
ਇਹ ਤੋਂ ਕੀ ਗਾਹ ਛਡਾਉਣਾ ਤੀ ਉਹਨਾਂ ਨੇ, ਇਹ ਤੋਂ ਕੀ ਕਰਨਾ ਤੀਗਾ?
ਕਿਉਂ ਪ੍ਰਾਹੁਣਾ ਫੇਰ ਵੀ ਉਹਨਾਂ ਦਾ ਹੈ।
ਉਹ ਇਹ ਕਾਗਜ਼ਾਂ 'ਚ ਹੀ ਪ੍ਰਾਹੁਣਾ ਹੈ, ਪ੍ਰਾਹੁਣੇ ਪਰੂਣੇ ਵਾਲਾ ਊਂ ਕਣ ਕੰਡਾ ਕੋਈ ਨਹੀਂ ਹੈਗਾ ਇਹਦੇ ਵਿੱਚ, ਮਾਰਦਾ ਗੱਲਾਂ।
ਓਏ ਓਏ ਜਵਾਕ ਦਾ ਫੁੱਫੜ ਲਾਦਾ ਫੁੱਫੜਾ।
ਉਹ ਪਹਿਲਾਂ ਲੈ ਕੇ ਗਏ ਤੀ ਇਹਨੂੰ, ਪਾਸਪੋਰਟ ਲੁਕੋ ਲਿਆ ਤੀ ਗਏ ਨੇ, ਕਹਿੰਦਾ ਨੰਬਰ ਲਿਖੂੰਗਾ, ਕਹਿੰਦਾ ਉੱਥੇ। ਉਹ ਵਿਚਾਰਾ ਲੇਰਾ ਕੱਢਦਾ ਹੈਗਾ ਉੱਥੋਂ ਇਮੀਗ੍ਰੇਸ਼ਨ ਚੋਂ, ਕਹਿੰਦਾ ਮੇਰਾ ਪਾਸਪੋਰਟ ਦੇ ਦੇ ਫੁੱਫੜਾ। ਇਹ ਪੜੋਈਆਂ ਮਸਾ ਬੰਨਿਆ ਇਹ ਫਿਰ, ਇਹ ਤੋਂ ਕੀ ਕਰਾਉਣਾਗਾ ਦੱਸ?
ਚੱਲ ਭਾਈ ਕਰੀ ਚਲੋ ਬਦਨਾਮੀ ਕਰਨਾ।
ਤੂੰ ਹੋ ਜਾ ਤਿਆਰ ਫਿਰ ਹੁਣ।
ਆ ਕਿਹੜੀ ਖੜੀ ਆ ਗੱਡੀ ਉਹਦੇ ਤੜਕੀ।
ਮੈਥੋਂ ਨਹੀਂ ਜਾਇਆ ਜਾਂਦਾ ਭਾਈ, ਮੇਰੇ ਤਾਂ ਬਲੱਡ ਵੱਧ ਰਿਹਾ। ਇੱਕ ਵਾਰੀ ਇਹ ਪੰਚਾਇਤ ਦਾ ਕੰਮ ਚੱਲ ਰਿਹਾ, ਮੇਰੇ ਤਾਂ ਬਾਲੇ ਮੋਹਰਾਂ ਲਵਾਉਣ ਲੈਣੇ ਨੇ, ਮੈਂ ਨਹੀਂ ਆ ਸਕਦਾ ਅੱਜ।
ਉਹ ਮੇਰੀ ਗੱਲ ਤਾਂ ਸੁਣ ਲੈ, ਤੂੰ ਐ ਨਾ ਕਰ, ਪਹਿਲੀ ਵਾਰ ਤਾਂ ਜਾ ਰਿਹਾ ਆਪਾਂ ਉਹਨਾਂ ਦੇ ਮਿਲਣੀ ਕਰਨ, ਐਂ ਕਿਉਂ ਕਰਦਾਗਾ ਤੂੰ? ਤੂੰ ਨਹੀਂ।
ਕਿਉਂ ਜਿੱਦੇ ਉਹਦੇ ਦਾੜੀ ਪੱਟੀ ਸੀ ਮੇਰੀ ਉਹਦੇ ਹੈ, ਮੈਂ ਕਿਹੜੇ ਹਿਸਾਬ ਨਾਲ ਮੱਥੇ ਲੱਗੂ ਉਹਨਾਂ ਦੇ ਹੁਣ?
ਉਹ ਕੋਈ ਨਾ, ਉਹ ਸੌ ਗੱਲ
ਕਿੱਥੇ ਤੈਨੇ ਸੌ ਗੱਲਾਂ ਕਹਿਣੀ ਦੀ ਵੀ ਸਾਡੇ ਪਿੰਡ ਦਾ ਪਿੰਡ ਦਾ ਮੁਖੀ ਹੈ, ਮੈਂਬਰ ਆ ਸਾਡੇ ਪਿੰਡ ਦਾ ਇਹ।
ਮੈਥੋਂ ਕਹਿਣ ਤੋਂ ਪਹਿਲਾਂ ਨਾ ਤੂੰ ਆਪ ਕਹਿ ਦਿੰਦਾ ਮੈਂ ਮੈਂਬਰਾਂ ਮੈਂਬਰਾਂ ਮੈਂ।
ਫਿਰ ਮੈਨੂੰ ਤਾਂ ਕਹਿਣਾ ਹੀ ਪੈਂਦਾ ਭਾਈ, ਦੱਸਣਾ ਪੈਂਦਾ ਆਪਦੇ ਬਾਰੇ ਹੈ।
ਕੀ ਹੋ ਗਿਆ ਗਾ ਪਾਰ ਖਤਰ ਕੀ ਤੁਸੀਂ?
ਮੇਰੀ ਗੱਲ ਸੁਣ ਲੈ, ਤੂੰ ਕਿਉਂ ਸ਼ਰੀਕਾਂ ਵਾਲੀਆਂ ਗੱਲਾਂ ਕਰੀ ਜਾਂਦਾ? ਤੂੰ ਤਾਂ ਹੁਣ ਐਂ ਕਹਿਣਾਗਾ ਵੀ ਤੈਨੂੰ ਹਾੜੇ ਕੱਢ ਕੇ ਤੇਰੇ ਪੈਰੀ ਹੱਥ ਲਾ ਕੇ ਲੈ ਕੇ ਜਾਵਾਂ ਤੈਨੂੰ ਨਾਲ।
ਓਏ
ਤੂੰ ਹੀ ਲੱਗੇਗਾ ਮੇਰੇ ਮੂਰੇ, ਵੱਡਾ
ਓਏ
ਮੈਂ ਨਹੀਂ ਆਂਦਾ ਭਾਈ, ਮੈਂ ਨਹੀਂ ਆਂਦਾ ਹੈਗਾ।
ਭਾਈ ਉਹ ਲੱਗੂਗਾ ਮੂਰੇ, ਫਿਰ ਮੈਂ ਇਕੱਲਾ ਪੂੰਛ ਲਾਉਂਦਾ ਉੱਥੇ ਜਾਂਦਾ ਚੰਗਾ ਲੱਗਦਾ ਮੈਨੂੰ? ਐ ਦੱਸ।
ਇਹਨੂੰ ਲੈ ਜਾ, ਆ ਬਾਵਲ ਬਾਵਲ ਕਰਦੇ ਤਾਂ ਲਾ ਲਿਆ ਬਾਵਲ ਵਾਲੇ ਚੋਂ ਅੱਜ।
ਥੇ ਮੈਂ ਨਹੀਂ ਜਾਂਦਾ ਕਿਤੇ। ਲੈ ਮੈਨੂੰ ਤਾਂ ਉਧਰ ਲੰਡਾ ਜਾ ਪੂਰਾ ਦੇਤਾ, ਮੈਂ ਪੂੰਛ ਮਾਰਦਾ ਹੈ ਜੇ ਕੰਮ ਦੀ ਨਾਲ ਜਾਣ ਦੀ। ਲੈ ਮੇਰੀ ਤਾਂ ਅੱਜ ਪੇਛੀ ਅੱਜ ਤੇ ਪੇਛੀ ਤੇ ਜਾਣਾ ਮੈਂ ਤੇ ਕੰਮੀ ਵਾਲੀ।
ਬਾ ਭਾਗ ਜਾ ਓਏ,
ਓਏ ਉਹ ਵਿਚਾਰ ਕਰਨਗੇ ਵੀ ਪਤਾ ਨਹੀਂ ਇਹਦੇ ਅੱਗੇ ਪਿੱਛੇ ਕੋਈ ਹੈ ਨਹੀਂਗਾ ਯਾਰ, ਮੈਂ ਇਕੱਲਾ ਕਿਵੇਂ ਵਗ ਜੂੰਗਾ ਯਾਰ?
ਕਿਉਂ
ਤੁਹਾਡਾ ਲਾ ਕੇ ਬਹਿ ਜਾਂਦੇ ਹੋ ਯਾਰ ਦੋਏ।
ਉਹਨੂੰ ਲੈ ਜਾ, ਤੇਰੀ ਤਾਈ ਨੂੰ ਲੈ ਜਾ,
ਉਹਦਾ ਜਾਊਗੀ ਜਾਊਗੀ, ਤੂੰ ਭਾਗ ਜਾ।
ਕਿਹੜੀ ਤਾਈ ਨੂੰ
ਪ੍ਰੀਤੋਂ ਨੂੰ ਲੈ ਜਾਣਾ।
ਲੈ? ਇਹਨੂੰ ਪਤੀ ਨਹੀਂ, ਉਹ ਤਾਂ ਛੱਡ ਕੇ ਤਾਂ ਆਇਆ ਉਹਨੂੰ ਹੁਣ ਮੈਂ।
ਉਹਦਾ
ਕਿੱਥੇ ਛੱਡ ਕੇ ਆਇਆ ਤੂੰ ਉਹਨੂੰ?
ਤੈਨੂੰ ਪਤੀ ਨਹੀਂ, ਤੇਰੇ ਸਾਲੇ ਦਾ ਮੁੰਡਾ ਤਾਂ ਬਾਹਰ ਜਾ ਰਿਹਾ ਹੈਗਾ ਕੈਨੇਡਾ, ਪਤੀ ਨਹੀਂ ਤੈਨੂੰ?
ਕਹੂੰ ਮੈਨੂੰ ਕਿਹੜਾ ਦੱਸਦਾ, ਮੈਨੂੰ ਤਾਂ ਕਹਿੰਦੀ ਮੈਂ ਮੱਥਾ ਟੇਕਣ ਜਾਨੀ ਆ।
ਕਿਹੜਾ ਮੱਥਾ ਟੇਕਣ ਗਈ, ਉਹਦਾ ਤੜਕੇ ਚਾਰ ਵੀ ਸੁਰਖੀ ਲਾਉਣ ਲੱਗ ਰਹੀ ਹੈ।
ਅੱਡੇ ਉਲੇ ਬਾਈਤਲ ਦੇ ਫਿਰ ਭੇਜ ਦੋਗੇ ਬਾਹਰੇ ਮੈਨੂੰ ਐ ਦੱਸ, ਐ ਭੇਜ ਦੋਗੇ?
ਤਾਂ ਵਕਤ ਆ ਗਿਆ ਹੁਣ।
ਮੈਂ ਤਾਂ ਸਾਰੇ ਮੁਲਕਾਂ ਦੇ ਉਹਨਾਂ ਨਾਲ ਬਣਦੀ ਹੈਗੀ ਮੁੱਖ ਮੰਤਰੀਆਂ ਨਾਲ। ਮੈਂ ਤਾਂ ਜੇ ਹੁਣ ਫੋਨ ਕਰਤਾ ਉਹਨੂੰ ਹੁਣ ਵਾਪਸ ਭੇਜ ਦੂ।
ਤੂੰ ਮੇਰੀ ਗੱਲ ਸੁਣ ਇੱਧਰ, ਇਹਦਾ ਬੋਲੀ ਜਾਣ ਦੇ, ਭੌਂਕਦਾ ਦਾ ਕੁੱਤਾ। ਤੂੰ ਤਿਆਰ ਹੋ, ਪਾ ਕੇ ਕੱਪੜੇ ਲੀੜੇ ਚੱਲ।
ਬਈ ਮੈਂ ਨਹੀਂ ਜਾਂਦਾ ਹੈਗਾ, ਦੇਖ ਮੇਰੇ ਤਾਂ ਮੇਰਾ ਬਲੱਡ ਵਧਿਆ, ਮੈਂ ਤਾਂ ਬਿਮਾਰ ਹਾਂ, ਮੈਂ ਤਾਂ ਬੋਤਲ ਲਵਾਉਣੀ ਡਾਕਟਰ ਤੋਂ। ਹੁਣ ਡਾਕਟਰ ਆਉਂਦਾ, ਉਹ ਮੈਂ ਬੇਨਤੀ ਨੂੰ ਫੋਨ ਕਰਿਆ ਹੋਇਆ, ਕਹਿੰਦਾ ਮੈਂ ਬਾਈ ਮੇਰੇ ਤੋਂ ਨਹੀਂ ਜਾਇਦਾ,
ਜਾਇਆ ਤਾਂ ਜੀ ਜੱਸਾ ਕਹਿੰਦਾ।
ਯਾਰ ਇਹਨੂੰ ਮਾੜਾ ਮੋਟਾ ਕਹਿ ਦੇ ਯਾਰ, ਦੇਖੀ ਯਾਰ ਹੁਣ ਮੈਂ ਇਕੱਲਾ ਜਾਊਂਗਾ ਯਾਰ ਉੱਥੇ।
ਮੈਂ ਤਾਂ ਹੁਣ ਬੋਤਲ ਲਵਾਉਣੀ। ਇਹਨੂੰ
ਉਹ ਤੇਰੇ ਕਮੇੜੇ ਵੀ ਲਵਾ ਦੇ ਤਾਕਤ ਜੀ ਕੋਈ। ਉਹ ਤਾਂ ਦੇਖ ਜਾਨ ਮੇਰੇ ਚੰਨੀ ਐ, ਇੱਧਰਲੇ ਪੁੜੇ ਤੋਂ ਤਾਕਤ ਘਟਦੀ ਐ ਥੋੜੀ ਜਿਹੀ।
ਮੈਂ ਕੀ ਕਰਨੇ ਆ ਕੇ ਲਵਾ ਲਈ ਤੂੰ ਬੋਤਲ, ਉਹੀ ਰੀਸ ਕਰਨ ਲੱਗ ਜਾਣਾ ਤੂੰ।
ਨਹੀਂ ਰੀਚ ਕਾਦੀ ਐ
ਬਾਗ ਜਾ ਨਾ ਜਵਾਕ ਇੱਥੇ, ਮੈਥੋਂ ਨਹੀਂ ਜਾਣਾ, ਮੈਂ ਤਾਂ ਕੰਡ ਮੋਰਿਆ ਮੈਂ।
ਵਗ ਜਾ ਯਾਰ। ਹੈਂ
ਪੜਿਆ
ਜਾਏਗਾ?
ਕਿਉਂ ਮੰਨਦਾ ਹੁਣ ਬਾਬਲ ਬਾਬਲੀ ਹੁੰਦਾ ਜਿੱਥੇ ਜੇ ਬਾਬਲ ਦਾ ਫਰਜ਼ ਨਿਭਾਉਂਦਾ ਜਾਂਦਾ ਫਿਰ ਹੁਣ ਤਾਂ ਕੜਾ ਇਹਨੂੰ ਪਵਾਤਾ ਹੈ, ਉਹਦੇ ਤਾਂ ਚੌੜਾ ਹੋ ਕੇ ਕੜਾ ਪਵਾ ਲਿਆ, ਹੁਣ ਜਾਵੇ ਫਿਰ ਨਾਲ।
ਕਿਉਂ ਨਿਭਾਇਆ ਨਹੀਂ ਫਰਜ਼ ਮੈਂ?
ਉਹ ਚੱਲ ਕਿਉਂ ਲੜੀ ਜਾਂਦੇ ਹੋ? ਤੂੰ ਚੱਲੇਗਾ ਨਾ ਬਾਈ?
ਮੇਰਾ ਮੈਂ ਤਾਂ ਬਗਤਾ
ਦੇਖ ਲੈ ਮੱਛਲੀ ਦੇ
ਚੱਲੇਗਾ?
ਬਈ,
ਤੇਲ ਪਾਉਂਦੇ ਨੇ।
ਬਸ ਠੀਕ ਹੈ ਮੇਰਾ ਬਾਈ, ਤੂੰ ਤਿਆਰ ਹੋ ਜਾ ਫਿਰ ਆਪਾਂ ਚੱਲਾਂਗੇ, ਠੀਕ ਹੈ?
ਮੈਂ ਤਾਂ ਬਗਤਾ, ਪਰ ਮੇਰੀਆਂ ਸ਼ਰਤਾਂ ਨੇ ਕੁਛ।
ਕੀ ਸ਼ਰਤਾਂ ਨੇ?
ਦੇਖ, ਇੱਕ ਤਾਂ ਮੈਂ ਗੱਡੀ ਤੇ ਮੂਹਰੇ ਬਹਿ ਕੇ ਜਾਊਂ, ਠੀਕ ਹੈ, ਪਹਿਲਾ ਉਹਦਾ ਮੇਰਾ।
ਤੇ ਦੂਸਰੀ ਗੱਲ, ਉੱਥੇ ਤਾਂ ਸਾਰਿਆਂ ਨੂੰ ਐ ਕਹਿਣਾ ਵੀ ਜੇ ਮੇਰਾ ਬਾਬਲ ਹੈ, ਕਬੀਲੇਦਾਰੀ ਸਾਡੀ ਇਹ ਛੰਮਦਾ ਸੀ, ਤਾਂ ਛੋਟੇ ਛੋਟੇ ਚੀਜ਼ਾਂ ਤੋਂ ਸਾਡਾ ਪਿਓ ਛੱਡ ਗਿਆ ਸੀ, ਇਹਨੇ ਛਾਮਿਆ
ਆਹੋ, ਕਹਿ ਦੇ ਇਹਨੂੰ ਸਾਰਾ ਕੁਛ।
ਨਾ। ਮੈਂ ਫੇਰ ਹੀ ਨਾ ਹੂੰ ਮੇਰਾ
ਚੱਲ ਕਹਿ ਦੂੰਗਾ, ਕੋਈ ਨਾ ਕਹਿ ਦੂੰਗਾ। ਹੋਰ ਹੋਰ ਕੋਈ ਸ਼ਰਤ ਦੱਸ।
ਕਹਿ ਸਾਰਾ ਪੈਸਾ ਟੋਕਰ ਕਹਿ, ਮੈਂ ਤਾਂ ਇਹ ਤੋਂ ਮੰਗਦਾ ਜਦੋਂ ਵੀ ਕੋਈ ਲੋੜ ਹੁੰਦੀ ਹੈ, ਮੰਗਦਾ ਵੀ ਮੈਥੋਂ, ਮੈਂ ਤੂੰ ਦੱਸੇ ਹੈ।
ਐਂ ਕਹਿ ਦੂੰ। ਹਾਂ ਨਾ ਮੰਗਦਾ ਮੰਗਦਾ ਹਾਂ ਮੰਗਦਾ।
ਹਾਂ ਵੀ ਭਾਈ ਇਹ ਛੰਮਦਾ ਸਾਰਾ, ਸਾਡਾ ਤਾਂ ਕਬੀਲੇਦਾਰੀ ਇਹਦੇ ਹੱਥ ਹੈ।
ਠੀਕ ਹੈ ਠੀਕ ਹੈ ਠੀਕ, ਕੋਈ ਗੱਲ ਨਹੀਂ।
ਫਿਰ ਚੱਲਦੇ ਆਪਾਂ, ਮੈਂ ਚੱਲੂ ਨਾਲ ਤਿਆਰ ਹੋ ਜਾਣਾ।
ਚੱਲੇਗਾ ਫਿਰ ਪੱਕਾ? ਬਸ ਠੀਕ ਹੈ, ਤਿਆਰ ਹੋ ਜਾ ਫਿਰ। ਠੀਕ ਹੈ, ਇਹਨੂੰ ਨਾ ਜਾਣ ਦੇ ਇਹਨੂੰ। ਹਾਂ ਇਹਨੂੰ ਕਰਨ ਦੇ ਇਹਨੂੰ ਪੰਚਾਇਤ ਦੇ ਕੰਮ ਇਹਨੂੰ।
ਇਹ ਤੋਂ ਕੀ ਕਰਾਉਣਾ ਯਾਰ?
ਉਹ ਮੈਂ ਤਾਂ ਬਿਮਾਰ ਹੋ ਰਿਹਾ।
ਕੋਈ ਨਾ ਤੂੰ ਕਹੀਂ ਚੰਗਾ, ਤੂੰ ਕਹੀਂ ਜੱਸੇ ਇੱਥੇ ਚੱਲ ਕੇ ਆਉਣਾ, ਜਾਊਂ ਤੇਰੇ ਨਾਲ ਮੈਂ, ਕੋਈ ਨਾ।
ਜਾਂ ਐਂ ਕਰੋ, ਬੈਂਤੀ ਨੂੰ ਕਹਿ ਕੇ ਆ, ਕਦੇ ਬੋਤਲ ਲਾਇਆ ਮੇਰੇ ਤਾਏ ਦੇ ਕਦੇ ਇਹ ਜਸਨ ਨਹੀਂ ਹੋਈ ਜਾਂਦਾ।
ਉਹ ਨਹੀਂ ਕਹਿਣਾ ਯਾਰ, ਕੀ ਹੋਇਆ ਇਹਨਾਂ ਨੂੰ ਬੋਤਲਾਂ ਨੂੰ, ਪਾਸਾ ਖੜਿਆ ਇਹਨਾਂ ਦਾ, ਉਹੀ ਮਰੀ ਜਾਂਦਾ ਕਰਦੇ।
ਢਿੱਲਾ ਲੱਗਦਾ ਅੱਜ ਮੈਨੂੰ ਇਹ।
ਹਿਸਾਬ ਤਾਂ ਮੈਂ ਕਰਦਾ ਉੱਥੇ ਡਾਕਟਰ ਦਾ। ਉਹੀ ਤੇ ਕਦੇ ਕਿਹੜੀਆਂ ਗੋਲੀਆਂ, ਕਦੇ ਹਰੇ ਪੰਨੇ ਵਾਲੀਆਂ, ਕਦੇ ਲਾਲ ਪੰਨੇ ਵਾਲੀਆਂ, ਤੇ ਉੱਥੇ ਥੱਬਾ ਥੱਬਾ ਤੂੰ ਗੋਲੀਆਂ ਦਾ ਲੈ ਜਾਣਾਗਾ।
ਓਏ ਉਹ
ਭੈਣ ਦੀ ਮਰਾਗਾ ਚਾਰ ਹਜ਼ਾਰ ਦੀਆਂ ਤੇ ਗੋਲੀਆਂ ਖਾ ਜਾਂਦਾ ਲੈ ਇਹ।
ਚੱਲ ਕੋਈ ਨਹੀਂ, ਚੱਲ ਇਹ ਤਾਂ ਚੱਲ
ਉਹਨੂੰ ਐ ਦਾ ਮਰੀ ਦਾ ਭਕਾਈ ਯਾਰ, ਉਹਨੂੰ ਕਹਿੰਦੇ ਲਾਲ ਦਾ ਟੀਕਾ ਚੱਕ ਲਈ, ਕਹਿੰਦੇ ਲਾਲ ਦਾ ਟੀਕਾ ਮੈਨੂੰ ਤਾਕਤ ਕਰਦਾ ਹੈ।
ਕੋਈ ਨਹੀਂ ਕਹਿਣਾ, ਨਹੀਂ ਕਹਿਣਾ ਯਾਰ, ਫਿਰ ਲੜਾਈ ਫਿਰ ਲੜਾਈ ਫਿਰ ਲੜਾਈ ਹੋ ਜੂ।
ਬਈ। ਉਹ ਘੋੜੇ ਵਾਲਾ ਘੋੜੇ ਵਾਲਾ ਹੁੰਦਾ ਨਾਲ ਜੱਟ,
ਮੇਰੀ ਗੱਲ ਸੁਣ, ਕੋਈ ਫਾਇਦਾ ਨੀ ਨਿਕਲਣਾ, ਨਹੀਂ ਕਹਿਣਾ ਇਹਨੂੰ, ਪੈ ਰਹਿਣ ਦੇ ਇੱਥੇ।
ਇਹ ਤਾਂ ਡੈਕਾ ਲਵਾਉਣ ਨੂੰ ਫਿਰਦਾ, ਘੋੜੇ ਵਾਲਾ ਟੀਕਾ ਹੁੰਦਾ, ਉਹ ਮਰਦੂ ਉਹਦੇ ਨਾਲ ਇਹ।
ਮਰ ਜੇ ਯਾਰ ਵਧੀਆ,
ਚੱਲ।
ਜੇ ਆਪਣੀ ਲਾਊ ਨਹੀਂ ਇੱਕ ਹੋਰ ਲਾ ਦੂ ਤੇ ਡੈਕਾ, ਇਹ ਤਾਂ ਲਵਾਊ ਇੱਕ ਦਿਨ। ਚੱਲ ਤਿਆਰ ਹੋ ਚੱਲ ਤੂੰ।
ਬੱਸ ਤੇ ਵਗ ਜੀ ਓਏ, ਕਾਰ ਲੈ ਕੇ ਨਾ।